भारत माता की वंदे वंदे देश के वीरों की।
ऊंचा रहे तिरंगा हमारा,
ऊंचा रहे तिरंगा हमारा।
वंदे मातरम वंदे।
जितने ही अजंता हमको और सजाने, अभी पलटना है रुख कितने दरियाओं का, कितने पर्वत राहों से हैं आज हटाने। नया खून है, नई उमंगे, अब है नई जवानी, हम हिंदुस्तानी।
ਅੱਛਾ ਅੱਛਾ ਅੱਛਾ।
वंदे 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 भारत माता की।
ਅੱਛਾ ਅੱਛਾ ਅੱਛਾ।
ਯਾਰ, ਕੀ ਕਰੀ ਜਾਂਦਾ ਤੂੰ? ਉਹ ਕਰੀ ਕੀ ਜਾਂਦਾ ਵਾ? ਦੱਸ। ਮੈਂ ਖਿੱਚੀ ਜਾਂਦਾ।
माता की वंदे।
देश के वीरों की, देश के वीरों की, देश के वीरों।
ਅੱਜ ਫਗਵਾੜਾ ਵਿਖੇ ਭਾਰਤ ਦੇ ਜਾਂਬਾਜ਼ ਫੌਜੀ ਦੇ ਮਾਣ ਵਿੱਚ, ਉਹਨਾਂ ਦੇ ਸਤਿਕਾਰ ਵਿੱਚ ਇੱਕ ਸ਼ੋਭਾ ਯਾਤਰਾ, ਤਿਰੰਗਾ ਯਾਤਰਾ ਨਿਕਾਲੀ ਜਾ ਰਹੀ ਹੈ। ਜਿਸ ਤਰ੍ਹਾਂ ਭਾਰਤੀ ਫੌਜ ਨੇ ਦੁਸ਼ਮਣ ਦੇ ਅੰਦਰ ਘੁਸ ਕੇ ਉਹਨਾਂ ਦਾ ਖਾਤਮਾ ਕੀਤਾ, ਜਿਸ ਤਰ੍ਹਾਂ ਅੱਤਵਾਦ ਦਾ ਖਾਤਮਾ ਕੀਤਾ, ਜਿੱਦਾਂ ਬਹੁਤ ਦੇਸ਼ ਦਾ ਨੁਕਸਾਨ ਕਰਨ ਵਾਲੇ ਅੱਤਵਾਦੀਆਂ ਨੂੰ ਦੇ ਘਰ ਵਿੱਚ ਘੁਸ ਕੇ ਉਹਨਾਂ ਦਾ ਖਾਤਮਾ ਕੀਤਾ, ਸੈਂਕੜੇ ਅੱਤਵਾਦੀਆਂ ਦਾ ਖਾਤਮਾ ਕੀਤਾ, ਉਹਨਾਂ ਦੀ ਸ਼ਾਨ ਵਿੱਚ, ਉਹਨਾਂ ਦੇ ਇਕਜੁੱਟਤਾ ਪ੍ਰਗਟ ਕਰਨ ਲਈ ਅੱਜ ਸ਼ੋਭਾ ਯਾਤਰਾ ਫਗਵਾੜੇ ਵਿੱਚ ਨਿਕਾਲੀ ਜਾ ਰਹੀ ਹੈ। ਹੁਮ ਹੁਮਾ ਕੇ ਸਾਰੇ ਲੋਕ ਪਹੁੰਚ ਰਹੇ ਨੇ ਪਹੁੰਚ ਰਹੇ ਨੇ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਅੱਜ ਫਗਵਾੜਾ ਵਿਖੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਜੋ ਰਾਸ਼ਟਰ ਪ੍ਰੇਮੀ ਆ, ਉਹਨਾਂ ਵੱਲੋਂ ਇੱਕ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜਿਹੜੀ ਕਿ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਆਪਰੇਸ਼ਨ ਸਿੰਦੂਰ ਨੂੰ ਸਫਲ ਕੀਤਾ ਗਿਆ ਤੇ ਅਸੀਂ ਆਪਣੀ ਆਰਮੀ ਦੇ ਨਾਲ ਖੜੇ ਹਾਂ, ਆਪਣੇ ਦੇਸ਼ ਦੇ ਨਾਲ ਖੜੇ ਹਾਂ। ਉਸ ਵਾਸਤੇ ਆਪਣੇ ਦੇਸ਼ ਦੇ ਆਰਮੀ ਦਾ ਮਨੋਬਲ ਵਧਾਉਣ ਵਾਸਤੇ ਯਾਤਰਾ ਕੱਢ ਰਹੇ ਹਾਂ। ਸਾਰਿਆਂ ਨੂੰ ਭਾਰਤ ਮਾਤਾ ਕੀ ਜੈ, ਜੈ ਹਿੰਦ।
ਪਹਿਲਗਾਮ ਦੇ ਨਿਰਦੋਸ਼ਾਂ ਦਾ ਬਦਲਾ ਲੈਣ ਲਈ ਜਿਹੜਾ ਆਪਰੇਸ਼ਨ ਸਿੰਦੂਰ ਚਲਾਇਆ ਸੀਗਾ, ਸਾਡੀਆਂ ਸੈਨਾਵਾਂ ਨੇ ਬਹੁਤ ਵੀਰਤਾ ਦਿਖਾਉਂਦੇ ਹੋਏ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਉਹਨਾਂ ਦੇ ਅੱਤਵਾਦੀਆਂ ਦੇ ਨਿਸ਼ਾਨਿਆਂ ਨੂੰ ਅਹ, ਜਿਹੜੇ ਹੈਗੇ ਉਹਨਾਂ ਨੂੰ ਹਿੱਟ ਕੀਤਾ ਔਰ ਉਹਨਾਂ ਨੂੰ ਨਹਿਸ ਤਹਿਸ ਕਰਤਾ, ਜਿਹਦੇ ਨਾਲ ਪਾਕਿਸਤਾਨ ਨੇ ਜਵਾਬੀ ਹਮਲਾ ਕੀਤਾ, ਉਹਦਾ ਮੂੰਹ ਤੋੜ ਜਵਾਬ ਦਿੱਤਾ ਗਿਆ। ਸੈਨਾਵਾਂ ਦੀ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਤਿਰੰਗਾ ਯਾਤਰਾ ਸਾਰੇ ਹਿੰਦੁਸਤਾਨ ਦੇ ਵਿੱਚ ਪੂਰਾ ਸਮਾਜ ਇਕੱਠਾ ਹੋ ਕੇ ਕੱਢ ਰਿਹਾ। ਸੋ ਅੱਜ ਫਗਵਾੜਾ ਦੇ ਵਿੱਚ ਤਿਰੰਗਾ ਯਾਤਰਾ ਆਪਣੀਆਂ ਭਾਰਤੀ ਸੈਨਾਵਾਂ ਦੀ ਜਿਹੜੀ ਜਿੱਤ ਹੋਈ ਆ, ਜਿਹੜੀ ਆਪਰੇਸ਼ਨ ਸਿੰਦੂਰ ਰਾਹੀਂ, ਉਹਦੇ ਉਹਨੂੰ ਉਹਨੂੰ ਇੱਕ ਐਕਨੋਲਜ ਕਰਨ ਲਈ, ਉਹਨੂੰ ਮਨਾਉਣ ਲਈ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਆ। ਭਾਰਤ ਮਾਤਾ ਕੀ ਜੈ।
ਸਜਾਈ ਗਈ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਫਗਵਾੜੇ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਹ ਸਾਡੀ ਇੰਡੀਅਨ ਆਰਮੀ ਦੀ ਸਪੋਰਟ ਦੇ ਲਈ ਅਸੀਂ ਜਿਹੜੀ ਯਾਤਰਾ ਕੱਢਦੇ ਪਏ ਹਾਂ। ਪੂਰੇ ਇੰਡੀਆ ਦੇ ਵਿੱਚ ਇਹ ਯਾਤਰਾ ਨਿਕਲ ਰਹੀਆਂ ਆ ਔਰ ਅਸੀਂ ਸਾਰੇ ਜਣੇ ਇੰਡੀਅਨ ਆਰਮੀ ਨੂੰ ਇਹ ਕਹਿ ਰਹੇ ਹਾਂ ਕਿ ਅਸੀਂ ਸਾਰੇ ਹੀ ਤੁਹਾਡੇ ਨਾਲ ਹੈ, ਸਾਡਾ ਸਭ ਦਾ ਆਸ਼ੀਰਵਾਦ ਤੁਹਾਡੇ ਨਾਲ ਹੈ ਔਰ ਇਸੇ ਲਈ ਜਿਹੜਾ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਦਾ ਜਿਹੜਾ ਸਿਹਰਾ, ਉਹ ਤੁਹਾਡੇ ਸਿਰ ਤੇ ਹੈ। ਸਾਡੀ ਇੰਡੀਅਨ ਆਰਮੀ ਬਹੁਤ ਮਜ਼ਬੂਤ ਹੈ। ਪ੍ਰਮਾਤਮਾ ਇਹਨਾਂ ਤੇ ਇੰਨਾ ਆਸ਼ੀਰਵਾਦ ਬਣਾ ਰੱਖੇ ਰੱਖੇ ਤਾਂ ਕਿ ਇਹਨਾਂ ਦੇ ਕਰਕੇ ਅਸੀਂ ਆਪਣੇ ਘਰਾਂ ਦੇ ਵਿੱਚ ਚੈਨ ਨਾਲ ਸੌਂਦੇ ਆ। ਇਹ ਸਾਰੀ ਜ਼ਿੰਮੇਵਾਰੀ ਆਪਣੇ ਉੱਪਰ ਲੈਂਦੇ ਆ, ਦੇਸ਼ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਚੁੱਕਦੇ ਆ ਔਰ ਸਾਡੀ ਰੱਖਿਆ ਕਰਦੇ ਆ। ਪ੍ਰਮਾਤਮਾ ਇਹਨਾਂ ਤੇ ਬਹੁਤ ਮਿਹਰ ਭਰਿਆ ਹੱਥ ਰੱਖੇ। ਜੈ ਹਿੰਦ, ਜੈ ਭਾਰਤ।
ਜੈ ਹਿੰਦ, ਜੈ ਭਾਰਤ। ਅੱਜ ਸਾਨੂੰ ਆਪਣੇ ਫੌਜੀ ਵੀਰਾਂ ਤੇ ਬਹੁਤ ਮਾਣ ਆ।
ਜਿਹੜੇ ਦਿਨ ਰਾਤ ਸਾਡੀ ਰੱਖਿਆ ਕਰਦੇ ਆ। ਅਸੀਂ ਆਰਾਮ ਨਾਲ ਆਪਣੇ ਘਰਾਂ ਵਿੱਚ ਬੈਠੇ ਆ ਔਰ ਉਹ ਬਾਰਡਰਾਂ ਤੇ ਸਾਡੀ ਰੱਖਿਆ ਕਰਦੇ ਆ, ਦੁਸ਼ਮਣਾਂ ਤੋਂ ਸਾਨੂੰ ਬਚਾਉਂਦੇ ਆ। ਮੈਂ ਉਹਨਾਂ ਨੂੰ ਬਹੁਤ ਬਹੁਤ ਨਮਨ ਕਰਦੀ ਹਾਂ ਔਰ ਅੱਜ ਅਸੀਂ ਸਾਰੇ ਫਗਵਾੜੇ ਦੇ ਵਿੱਚ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਤਿਰੰਗਾ ਯਾਤਰਾ ਕੱਢਣ ਲੱਗੇ ਆ ਉਹਨਾਂ ਦੇ ਸਨਮਾਨ ਦੇ ਵਿੱਚ। ਉਹਨਾਂ ਦਾ ਦੇਣ ਤੇ ਅਸੀਂ ਵੈਸੇ ਕਦੀ ਦੇ ਹੀ ਨਹੀਂ ਸਕਦੇ, ਪਰ ਫਿਰ ਵੀ ਅਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਇੱਕ ਯਾਤਰਾ ਕੱਢਣ ਲੱਗੇ ਆ। ਮੈਂ ਬਹੁਤ ਮਾਣ ਕਰਦੀ ਹਾਂ, ਅਸੀਂ ਸਾਰੇ ਭੈਣ ਭਰਾ ਬਹੁਤ ਮਾਣ ਕਰਦੇ ਹਾਂ। ਜੈ ਹਿੰਦ, ਜੈ ਭਾਰਤ।
ਜੈ ਹਿੰਦ, ਜੈ ਭਾਰਤ। ਪਹਿਲਗਾਮ ਦੇ ਜੋ ਉੱਥੇ ਕਾਂਡ ਹੋਇਆ ਸੀ, ਉਹਦੇ ਉਪਲਕਸ਼ ਦੇ ਵਿੱਚ ਫਗਵਾੜਾ ਦੇ ਵਿੱਚ ਅੱਜ ਯਾਤਰਾ ਕੱਢੀ ਜਾ ਰਹੀ ਆ ਤਿਰੰਗਾ ਝੰਡਾ ਲੈ ਕੇ। ਅੱਜ ਸਾਡੀਆਂ ਭੈਣਾਂ, ਸਾਡੇ ਵੀਰ ਦੋਸਤ ਹੁੰਮ ਹੁਮਾ ਕੇ ਇਸ ਤਿਰੰਗਾ ਝੰਡੇ ਨੂੰ ਪ੍ਰਣਾਮ ਕਰਦੇ ਆ ਔਰ ਜੋ ਸਾਡੇ ਦੇਸ਼ ਭਰ ਦੇ ਫੌਜੀਆਂ ਨੇ ਜੋ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਪਾਕਿਸਤਾਨ ਨੂੰ। ਤੋ ਸਾਡੇ ਤੇ- ਪਾਕਿਸਤਾਨ ਸਾਡੇ ਤੇ ਅੱਜ ਤੱਕ ਜਿੰਨੇ ਵੀ ਨਾ ਤਾਂ ਉਹ ਸਾਡੇ ਤੇ ਹਮਲਾ ਕਰ ਸਕਦੇ ਆ ਔਰ ਇੰਡੀਆ ਨੇ ਮੂੰਹ ਤੋੜ ਜਵਾਬ ਦਿੱਤਾ। ਸਾਡੇ ਜਿਹੜੇ ਫੌਜੀ ਆ, ਰਾਤ ਦਿਨ ਸਾਡੀ ਸੇਵਾ ਕਰਦੇ ਆ ਔਰ ਰਾਤ ਦਿਨ ਜਾ ਕੇ ਜੋ ਪਾਕਿਸਤਾਨ ਦੇ ਉੱਤੇ ਉਹਨਾਂ ਦਾ ਤਬਾਹ ਕੀਤਾ। ਅੱਜ ਫਗਵਾੜਾ ਦੇ ਵਿੱਚ ਵੱਖ-ਵੱਖ ਏਰੀਏ ਵਿੱਚ ਤਿਰੰਗਾ ਝੰਡਾ ਲੈ ਕੇ, ਨੈਸ਼ਨਲ ਫਲੈਗ ਲੈ ਕੇ ਸ਼ਹਿਰ ਦੇ ਵਿੱਚ ਕੱਢਿਆ ਜਾ ਰਿਹਾ, ਯਾਤਰਾ ਕੱਢੀ ਜਾ ਰਹੀ ਆ ਔਰ ਮੈਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਬਹੁਤ ਵੱਡਾ ਸਵਾਗਤ ਕਰਕੇ ਫੁੱਲ ਬਰਖਾਂ ਨਾਲ ਔਰ ਰਸਤੇ ਦੇ ਵਿੱਚ ਸਵਾਗਤ ਕੀਤਾ। ਤੋ ਮੈਂ ਆਪਣੇ ਵੱਲੋਂ ਅੱਜ ਸਾਰੇ ਸ਼ਹਿਰ ਨਿਵਾਸੀਆਂ ਨੇ ਆਪਣੇ ਵੱਖ-ਵੱਖ ਏਰੀਏ ਦੇ ਵਿੱਚ ਜਿਹੜਾ ਉਹਦਾ ਸਵਾਗਤ ਕੀਤਾ। ਧੰਨਵਾਦ।
ਅੱਜ ਜਿਹੜੀ ਪਾਕਿਸਤਾਨ ਦੇ ਉੱਪਰ ਭਾਰਤ ਦੀ ਫੌਜ ਵੱਲੋਂ ਇੱਕ ਬਹੁਤ ਹੀ ਵਧੀਆ ਜਿੱਤ ਹਾਸਲ ਕੀਤੀ ਗਈ ਆ ਔਰ ਜਿਹੜਾ ਇੱਕ ਅ, ਸਬਕ ਸਿਖਾਇਆ ਗਿਆ ਉਹਨਾਂ ਨੂੰ ਵੀ ਆਪਾਂ ਜਾਤੀ ਆਧਾਰ ਦੇ ਉੱਤੇ ਕਿੱਦਾਂ ਜੰਗ ਲੜਨੀ ਆ, ਲੜਾਈ ਲੜਨੀ ਆ ਜਾਂ ਇੱਥੇ ਕਿੱਦਾਂ ਵੰਡੀਆਂ ਪਾਉਣੀਆਂ, ਉਹਦਾ ਮੂੰਹ ਤੋੜ ਜਵਾਬ ਦਿੱਤਾ ਗਿਆ। ਉਸੇ ਸ਼ੌਰਿਆ ਨੂੰ ਲੈ ਕੇ ਅੱਜ ਅ, ਭਾਰਤੀ ਫੌਜ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ, ਖੁਸ਼ੀ ਜ਼ਾਹਰ ਕਰਨ ਵਾਸਤੇ ਇੱਕ ਤਿਰੰਗਾ ਯਾਤਰਾ ਸਾਰੇ ਫਗਵਾੜਾ ਵੱਲੋਂ ਕੱਢੀ ਜਾ ਰਹੀ ਆ, ਜਿਹਦੇ ਵਿੱਚ ਬ- ਸਾਰੀਆਂ ਜਿਹੜੀਆਂ ਸ਼ਖਸੀਅਤਾਂ ਉਹ ਸ਼ਾਮਲ ਹੋਈਆਂ ਆ, ਜਿਹਦੇ ਵਿੱਚ ਵੱਖਰੇ ਵੱਖਰੇ ਆਪਣੇ ਅ, ਪਾਰਟੀਆਂ ਦੇ ਨੁਮਾਇੰਦੇ, ਸੰਸਥਾਵਾਂ ਦੇ ਨੁਮਾਇੰਦੇ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ ਸ਼ਾਮਲ ਹੋਏ ਆ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਔਰ ਫਗਵਾੜਾ ਵੀ ਇਸ ਸੰਬੰਧੀ ਜਿਹੜਾ ਸਾਡੇ ਬਾਜ਼ਾਰ ਦੇ ਲੋਕ ਆ, ਉਹ ਬਹੁਤ ਵੱਡੀ ਪੱਧਰ ਤੇ ਸਾਡਾ ਸਾਥ ਦੇ ਰਹੇ ਆ। ਸਾਰਿਆਂ ਨੇ ਸਵਾਗਤ ਰੱਖੇ ਹੋਏ ਆ ਔਰ ਇੱਥੋਂ ਚੱਲ ਕੇ ਸਾਰੇ ਫਗਵਾੜੇ ਦੇ ਅੰਦਰ ਬਾਜ਼ਾਰ ਦੇ ਵਿੱਚ ਹੁੰਦੇ ਹੋਏ ਇਹ ਗੋਲ ਚੌਂਕ ਦੇ ਵਿੱਚ ਸਮਾਪਤ ਹੋਣੀ ਆ। ਇਹਦੇ ਸੰਬੰਧੀ ਸਭ ਨੂੰ ਬਹੁਤ ਬਹੁਤ ਧੰਨਵਾਦ ਆ।
ਅੱਜ ਫਗਵਾੜੇ ਦੇ ਵਿੱਚ ਯਾਤਰਾ ਕੱਢੀ ਗਈ ਤਿਰੰਗਾ ਯਾਤਰਾ ਦੇ ਨਾਂ ਦੇ ਉੱਤੇ, ਇਹ ਯਾਤਰਾ ਦਾ ਮੇਨ ਮਤਲਬ ਇਹ ਹੈਗਾ ਕਿ ਜਿਹੜੇ ਸਾਡੇ ਫੌਜੀ ਜਵਾਨ ਹੈਗੇ, ਜਿਨ੍ਹਾਂ ਨੇ ਇੱਕ ਬਹੁਤ ਅੱਛੇ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਇਹ ਸਬਕ ਸਿਖਾਇਆ ਹੈਗਾ, ਜਿਹੜਾ ਕਿ ਬਹੁਤ ਜ਼ਰੂਰੀ ਸੀਗੀ। ਇਹ ਆਮ ਜਨਤਾ ਨੂੰ ਨੁਕਸਾਨ ਪਹੁੰਚਾਉਣ ਦੀ ਬਜਾਏ ਅਸੀਂ ਲ- ਸਾਡੀ ਮਿਲਟਰੀ ਨੇ, ਸਾਡੀ ਆਰਮੀ ਨੇ, ਸਾਡੇ ਜਿਹੜੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦਾ ਇੱਕੋ ਟੀਚਾ ਸੀਗਾ ਵੀ ਅਸੀਂ ਅੱਤਵਾਦ ਨੂੰ ਖਤਮ ਕਰਨਾ ਹੈਗਾ। ਜੇ ਅੱਤਵਾਦ ਖਤਮ ਹੋ ਜਾਊਗਾ ਤਾਂ ਦੇਸ਼ ਆਪਣੇ ਆਪ ਸ਼ਾਂਤ ਹੋ ਜਾਊਗਾ। ਇਸ ਕਰਕੇ ਉਹਨਾਂ ਨੇ ਅੱਤਵਾਦ ਦੇ ਟਿਕਾਣੇ ਤੇ ਅਟੈਕ ਕੀਤੇ ਹੈਗੇ ਜਾਂ ਇਹਨਾਂ ਦੇ ਮਿਲਟਰੀ ਦੇ ਜਿੱਥੇ ਇਹਨਾਂ ਦੇ ਅਸਲਾ ਰੱਖਿਆ ਸੀਗਾ, ਉੱਥੇ ਅਟੈਕ ਕਰਕੇ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈਗੀ ਹੈ, ਜਿਹਦੇ ਲਈ ਅਸੀਂ ਪ੍ਰਾਈਮ ਮਿਨਿਸਟਰ ਦਾ ਧੰਨਵਾਦ ਵੀ ਕਰਦੇ ਹੈਗੇ ਆ ਔਰ ਪਾਕਿਸਤਾਨ ਨੂੰ ਚੇਤਾਵਨੀ ਵੀ ਦਿੰਦੇ ਹੈਗੇ, ਜੇ ਮੁੜ ਕੇ ਕੋਈ ਇਹੋ ਜਿਹੀ ਹਰਕਤ ਕੀਤੀ ਤਾਂ ਇਸ ਤੋਂ ਵੀ ਜ਼ਿਆਦਾ ਮਾੜਾ ਹਾਲ ਹੋਊਗਾ। ਜੈ ਹਿੰਦ, ਬੰਦੇ ਭਾਰਤ।